ਜਦੋਂ ਪੂਰਨ ਭਗਤ ਜੀ ਗੁਰੂ ਗੋਰਖਨਾਥ ਜੀ ਦੇ ਪਾਸੋਂ ਆਗਿਆ ਲੈ ਕੇ ਤੇ ਆਪਣੇ ਬਾਗ ਵਿੱਚ ਆਏ ਤੇ ਉਹ ਬਾਗ ਬਿਲਕੁਲ ਸੁੱਕਾ ਸੀਗਾ। ਜਿਹੜਾ ਬਾਗ ਸੀ ਉਹਦ ਵੀ ਉਹਨੂੰ ਵੀ ਬਾਰਾਂ ਸਾਲ ਦਾ ਯਾਨੀ ਕਿ ਵਿਛੋੜਾ ਪਿਆ ਸੀਗਾ। ਤੇ ਇਹ ਨਹੀਂ ਗਾ ਹੈਗਾ ਕਿ ਉਹਨੂੰ ਕੋਈ ਪਾਣੀ ਲਾਉਣ ਵਾਲਾ ਨਹੀਂ ਸੀ ਹੈਗਾ, ਪਾਣੀ ਵੀ ਉਹਨੂੰ ਲੱਗਦਾ ਸੀਗਾ, ਪਰ ਉਹਨੂੰ ਵੀ ਵਿਛੋੜਾ ਜਿਹੜਾ ਯਾਨੀ ਕਿ ਬਾਗ ਨੂੰ ਵੀ ਪੈ ਗਿਆ ਸੀਗਾ। ਤੇ ਉਹ ਪੂਰਨ ਭਗਤ ਦੀ ਚਿੰਤਾ ਦੇ ਵਿੱਚ ਹੀ ਉਹ ਵੀ ਬਾਗ ਜਿਹੜਾ ਸੁੱਕ ਗਿਆ ਸੀ। ਗੁਰੂ ਗੋਰਖਨਾਥ ਜੀ ਦੇ ਜਦੋਂ ਪੂਰਨ ਭਗਤ ਜੀ ਉਹਨਾਂ ਦੇ ਕੋਲੋਂ ਆਏ ਸੀ ਤੇ ਉਹਨਾਂ ਸੋਲਾਂ ਸੌ ਸੇਵਾਦਾਰ ਦਿੱਤਾ ਸੀ ਉਹਨਾਂ ਦੀ ਸੇਵਾ ਵਾਸਤੇ ਵੀ ਇਹ ਤੂੰ ਨਾਲ ਲੈ ਜਾ, ਇਹ ਤੇਰੀ ਸੇਵਾ ਕਰਨਗੇ ਤੇ ਇਹ ਬਾਹਰੋਂ ਕਮਾਈ ਕਰਕੇ ਲਿਆਉਣਗੇ ਤੇ ਤੂੰ ਵਿਕ ਕੇ ਖਾਵੇਂਗਾ ਤੇ ਜਿੱਧਰ ਨੂੰ ਤੂੰ ਜਾਏਂਗਾ ਉੱਧਰ ਨੂੰ ਤੇਰੇ ਨਾਲ ਜਾਣਗੇ, ਜੋ ਤੂੰ ਕਵੇਂਗਾ ਉਹ ਤਰ੍ਹਾਂ ਕਰਨਗੇ। ਜਦੋਂ ਬਾਗ ਵਿੱਚ ਆਏ ਤੇ ਉਹਨਾਂ ਨੇ ਆਰਡਰ ਕੀਤਾ ਕਿ ਤੁਸੀਂ ਇਹਦੀ ਸੇਵਾ ਕਰੋ ਬਾਗ ਦੀ, ਇਹਨੂੰ ਪਾਣੀ ਲਾਓ ਤੇ ਸਫਾਈਆਂ ਕਰ ਦਿਓ। ਉੱਥੇ ਦੋ ਡੰਗਰ ਚਾਰਨ ਡੇ ਸੀ ਬੱਚੇ, ਤੇ ਜਦੋਂ ਉਹਨਾਂ ਨੇ ਵੇਖਿਆ ਕਿ ਸਫਾਈ ਕੀਤੀ ਆ, ਪਾਣੀ ਲਾਇਆ ਤੇ ਬਾਗ ਹਰਾ ਹੋ ਗਿਆ। ਤੇ ਉਹ ਕਹਿੰਦੇ ਆ ਕਿ ਬਾਬਾ ਜੀ ਸਾਨੂੰ, ਮੈਨੂੰ ਲੋਕ ਨਾ ਗੰਜਾ ਕਹਿੰਦੇ ਆ, ਇੱਕ ਜਣਾ ਕਹਿੰਦਾ ਤੇ ਦੂਜਾ ਕਹਿੰਦਾ ਮੈਨੂੰ ਕਾਣਾ ਕਹਿੰਦੇ ਆ। ਉਹਨਾਂ ਨੇ ਦੋਵਾਂ ਦੇ ਸਿਰ ਉੱਤੇ ਪੂਰਨ ਭਗਤ ਨੇ ਛਿੱਟੇ ਮਾਰੇ ਜਲ ਦੇ। ਅਸੀਂ ਅੰਮ੍ਰਿਤ ਕਹਿ ਦਿੰਦੇ ਹਾਂ, ਉਹ ਚਰਨਾਮਤ ਕਹਿੰਦੇ ਸੀ। ਚਰਨਾਮਤ ਦੇ ਜਦੋਂ ਛਿੱਟੇ ਮਾਰੇ ਤੇ ਜਿਹੜਾ ਗੰਜਾ ਸੀ ਉਹਦੇ ਗਜ ਗਜ ਲੰਮੇ ਵਾਲ ਹੋ ਗਏ ਤੇ ਜਿਹੜਾ ਕਾਣਾ ਸੀ ਉਹ ਸੁਜਾਕਾ ਹੋ ਗਿਆ। ਉਹ ਪਿੰਡ ਨੂੰ ਰੌਲਾ ਪਾਉਂਦੇ ਪਾਉਂਦੇ ਚਲ ਗਏ। ਉਹਨਾਂ ਜਾ ਰੌਲਾ ਪਾਇਆ ਜਿੱਥੇ ਵੀ ਉਹ ਰਹਿੰਦੇ ਸੀ। ਤੇ ਉਹ ਜਿਹੜਾ ਬਾਗ ਆ ਹੁਣ ਉਹ ਪਾਕਿਸਤਾਨ ਦੇ ਵਿੱਚ ਹੀ ਆ, ਸਿਆਲਕੋਟ ਸ਼ਹਿਰ ਦੇ ਵਿੱਚ ਆ ਬਾਗ। ਤੇ ਜਿਹੜੇ ਖੂਹ ਦੇ ਵਿੱਚ ਸੁੱਟਿਆ ਸੀ ਉਹ ਵੀ ਸਿਆਲਕੋਟ ਦੇ ਵਿੱਚ, ਜਦੋਂ ਕੱਟ ਕੇ ਸੁੱਟਿਆ ਸੀ।
ਕਹਾਣੀ ਬਹੁਤ ਲੰਮੀ ਆ, ਮੈਂ ਤੁਹਾਨੂੰ ਵਿੱਚੋਂ ਸੁਣਾਉਂਦਾ ਵਾਂ ਕਿ ਜਿਹੜੀਆਂ ਉਹਨਾਂ ਦੀਆਂ ਸੇਵਾਦਾਰਨੀਆਂ ਸੀਗੀਆਂ ਰਾਣੀ ਅਸਰਾਂ ਦੀਆਂ, ਉਹਨਾਂ ਨੇ ਕਿਹਾ ਕਿ ਮਾਂ, ਤੇਰੇ ਪੂਰਨ ਦੇ ਬਾਗ ਵਿੱਚ ਕੋਈ ਸਾਧੂ ਆਇਆ ਵਾ ਤੇ ਉਹਨਾਂ ਜਦੋਂ ਆ ਕੇ ਅੰਮ੍ਰਿਤ ਦੇ ਛਿੱਟੇ ਮਾਰੇ ਆ ਚਰਨਾਮਤ ਦੇ, ਤੇ ਉਹ ਬਾਗ ਸਾਰਾ ਹਰਿਆ ਹੋ ਗਿਆ। ਇੱਕ ਬੱਚਾ ਕੋਈ ਡੰਗਰ ਚਾਰਦਾ ਸੀ, ਉਹਦੀ ਅੱਖ ਨਹੀਂ ਹੈਗੀ, ਉਹਦੀ ਵੀ ਅੱਖ ਆ ਗਈ ਵਾਪਸ, ਗੰਜੇ ਦੇ ਸਿਰ ਤੇ ਵਾਲ ਆ ਗਏ। ਕਿ ਜੇ ਤੁਸੀਂ ਵੀ ਜਾ ਕੇ ਮੱਥਾ ਟੇਕੋ ਤੇ ਹੋ ਸਕਦਾ ਕਿ ਤੁਹਾਡੀਆਂ ਅੱਖਾਂ ਵੀ ਵਾਪਸ ਆ ਜਾਣ। ਉਹ ਆਪਣੇ ਜਿਹੜੀਆਂ ਗੋਲੀਆਂ ਉਹਦੇ ਨਾਲ ਚੱਲ ਗਈਆਂ ਸੇਵਾਦਾਰ ਦੇ ਨਾਲ। ਜਦੋਂ ਜਾਣ ਡਏ ਆ ਪੂਰਨ ਭਗਤ ਦੇ ਦਰਸ਼ਨਾਂ ਵਾਸਤੇ, ਤੇ ਪੂਰਨ ਨੇ ਆਪਣੇ ਸੇਵਾਦਾਰਾਂ ਨੂੰ ਕਿਹਾ ਕਿ ਮੇਰੀ ਮਾਂ ਆ ਰਹੀ ਜੇ, ਰਸਤਾ ਚੰਗੀ ਤਰ੍ਹਾਂ ਸਾਫ਼ ਕਰ ਦਿਓ। ਜਦੋਂ ਕੋਲ ਪੂਰਨ ਦੇ ਗਈ ਤੇ ਪੂਰਨ ਨੇ ਮੱਥਾ ਟੇਕਿਆ ਤੇ ਕੋਲ ਬਿਠਾ ਲਿਆ। ਜਦੋਂ ਬੋਲਿਆ ਤੇ ਕਹਿੰਦੀ ਕਿ ਜੇ ਅਗਰ ਮੇਰੀਆਂ ਅੱਖਾਂ ਹੁੰਦੀਆਂ ਤੇ ਮੈਂ ਵੇਖ ਕੇ ਦੱਸਦੀ, ਕਿਉਂਕਿ ਇਹ ਆਵਾਜ਼ ਕਿਸੇ ਆਮ ਸਾਧੂ ਦੀ ਨਹੀਂ ਹੈਗੀ, ਇਹ ਮੇਰੇ ਪੂਰਨ ਦੀ ਆਵਾਜ਼। ਪੂਰਨ ਭਗਤ ਨੇ ਕਿਹਾ ਕਿ ਜੇ ਤੇਰੇ ਪੂਰਨ ਦੀ ਆਵਾਜ਼ ਆ ਤੇ ਤੂੰ ਪੂਰਨ ਨੂੰ ਕਿੱਦਾਂ ਪਛਾਣ ਸਕਦੀ ਆ? ਆਂਦੀ ਕਿ ਮੈਂ ਆਪਣੇ ਪੂਰਨ ਨੂੰ ਦੁੱਧ ਨਹੀਂ ਪਿਆ ਸਕੀ ਤੇ ਤੂੰ ਮੇਰੀਆਂ ਬਿਕਰਮਾਂ ਕਰ। ਜਦੋਂ ਸਤਵੀਂ ਬਿਕਰਮ ਕੀਤੀ ਆ ਉਹਦੇ ਆਲੇ ਦੁਆਲੇ, ਤੇ ਪੂਰਨ ਦੀ ਮਾਤਾ ਦੇ ਛਾਤੀ ਦੇ ਵਿੱਚੋਂ ਦੁੱਧ ਆਪਣੇ ਆਪ ਹੀ ਏਡੀ ਜ਼ੋਰ 'ਚ ਵਗਿਆ ਤੇ ਪੂਰਨ ਦੇ ਮੂੰਹ ਵਿੱਚ ਪੈ ਗਿਆ। ਜਦੋਂ ਪੂਰਨ ਭਗਤ ਦੇ ਮੂੰਹ ਵਿੱਚ ਪੈ ਗਿਆ ਤੇ ਮਾਤਾ ਦੀਆਂ ਅੱਖਾਂ ਉਸੇ ਵੇਲੇ ਠੀਕ ਹੋ ਗਈਆਂ। ਮੁੜ ਕੇ ਗਲ ਨਾਲ ਲਾ ਕੇ ਰੋਂਦੀ ਆ ਕਿ ਤੂੰ ਹੀ ਮੇਰਾ ਪੂਰਨ ਹੈ। ਉਹਨੇ ਕਿਹਾ, ਹਾਂ ਮਾਂ, ਮੈਂ ਤੇਰਾ ਪੂਰਨ ਹਾਂ।
ਮੁੜ ਕੇ ਰਾਜੇ ਸਲਵਾਨ ਨੂੰ ਪਤਾ ਲੱਗਦਾ ਵਾ ਕਿ ਮੇਰਾ ਪੂਰਨ ਵਾਪਸ ਆ ਗਿਆ। ਉਹ ਫਿਰ ਬੱਚੇ ਦੇ ਵਾਸਤੇ ਫਰਮਾਇਸ਼ ਕਰਦਾ ਵਾ ਕਿ ਮੇਰੇ ਘਰ ਔਲਾਦ ਨਹੀਂ ਹੈਗੀ ਤੇ ਕਿਰਪਾ ਕਰੋ। ਹਾਂਜੀ। ਉਹ ਫਿਰ ਕਹਿੰਦਾ ਕਿ ਜਿਹੜਾ ਤੇਰਾ ਅਗਲਾ ਪੁੱਤ ਸੀ, ਉਹਦਾ ਕੀ ਬਣਿਆ? ਫਿਰ ਚਲੋ ਜੋ ਵੀ ਹੈਗਾ, ਉਹਨੂੰ ਪਤਾ ਲੱਗ ਜਾਂਦਾ ਕਿ ਮੇਰਾ ਇਹੋ ਹੀ ਪੂਰਨ ਹੈਗਾ ਤੇ ਮਾਫੀਆਂ ਮੰਗਦਾ ਵਾ। ਰਾਣੀ ਆਪਣੀ ਗਲਤੀ ਮੰਨ ਲੈਂਦੀ ਹੈ ਕਿ ਪੁੱਤਰ ਦਾ ਕੋਈ ਦੋਸ਼ ਨਹੀਂ, ਤੱਤੀ ਮਨੋਂ ਗਈ ਮੈਂ ਡੋਲ। ਲੂਣਾ ਉੱਥੇ ਆਪਣੀ ਗਲਤੀ ਮੰਨ ਲੈਂਦੀ ਆ ਤੇ ਉਹਨੇ ਕਿਰਪਾਨ ਕੱਢ ਲੈਂਦਾ ਰਾਜਾ ਸਲਵਾਨ ਤੇ ਮੈਂ ਤੇਰੇ ਡੱਕਰੇ ਹੁਣੇ ਕਰ ਦੇਣੇ। ਪੂਰਨ ਭਗਤ ਨੇ ਕਿਹਾ ਵੀ ਝੂਠ ਨਾ ਬੋਲੀ ਰਾਣੀਏ, ਸੰਤਾਂ ਦਾ ਦਰਬਾਰ। ਹਾਂਜੀ, ਵੀ ਤੂੰ ਝੂਠ ਨਾ ਬੋਲੀ। ਹਾਂਜੀ, ਸੱਚ ਤੂੰ ਦੱਸਤਾ ਵਾ ਤੇ ਸੱਚ ਤੂੰ ਦੱਸੇਂਗੀ। ਹਾਂਜੀ, ਤੇ ਤੇਰੇ ਘਰ ਇੱਕ ਪੁੱਤਰ ਹੋਊਗਾ। ਉਹਨੇ ਕਿਹਾ ਵੀ ਠੀਕ ਆ, ਮੈਂ ਆਪਣੀ ਗਲਤੀ ਮੰਨਨੀ ਆ। ਪੂਰਨ ਭਗਤ ਜਿਹੜਾ ਬਿਲਕੁਲ ਉਹਨੂੰ ਕੋਈ ਖਬਰ ਨਹੀਂ ਸੀ ਹੈਗੀ ਤੇ ਜੋ ਗਲਤੀ ਕੀਤੀ ਮੇਰੀ ਹੋਈ ਆ, ਮੈਂ ਹੀ ਉਹਦੇ ਹੱਥ ਪੈਰਾਂ ਦਾ, ਹਾਂਜੀ, ਆਰਡਰ ਦਿੱਤਾ ਕਟਾਉਣ ਵਾਸਤੇ ਤੇ ਮੇਰਾ ਜਿਹੜਾ ਪੂਰਨ ਸੀ ਉਹਦਾ ਕੋਈ ਦੋਸ਼ ਨਹੀਂ ਹੈਗਾ, ਮੇਰਾ ਹੀ ਸਭ ਕੁਝ ਦੋਸ਼ ਹੈ। ਉਹਨੇ ਕਿਹਾ ਵੀ ਰਾਜੇ ਨੂੰ ਕਹਿੰਦਾ ਵੀ ਇਹਨੂੰ ਹੁਣ ਤੂੰ ਲੈ ਜਾ ਘਰ, ਮੇਰਾ ਉਸ ਘਰ ਨਾਲ ਕੋਈ ਰਿਸ਼ਤਾ ਨਹੀਂ ਹੈਗਾ ਤੇ ਮੈਂ ਤੁਹਾਨੂੰ ਵਰ ਦਿੰਦਾ ਵਾਂ ਕਿ ਤੁਹਾਡੇ ਘਰ ਇੱਕ ਬੇਟਾ ਹੋਊਗਾ। ਹਾਂਜੀ, ਜਿਹਦਾ ਨਾਮ ਰਾਜਾ ਰਸਾਲੂ ਰੱਖਿਆ ਗਿਆ ਬਾਅਦ ਚ। ਤੇ ਉਹਨਾਂ ਨੇ ਕਿਹਾ ਕਿ ਉਦੋਂ ਬਾਅਦ ਚ ਤੁਹਾਡਾ ਕੋਈ ਨਾਂ ਲੈਣ ਵਾਲਾ ਨਹੀਂ ਹੋਏਗਾ, ਤੁਹਾਡੀ ਪੀੜ੍ਹੀ 'ਚ ਲਾਸਟ ਇਹੋ ਹੀ ਹੋਊਗਾ ਰਾਜਾ ਰਸਾਲੂ, ਅੱਗੋਂ ਉਹਦਾ ਕੋਈ ਬੇਟਾ ਨਹੀਂ ਹੋਏਗਾ, ਕੋਈ ਉਹਦੀ ਸੰਤਾਨ ਨਹੀਂ ਹੋਏਗੀ। ਫਿਰ ਉਹਦੀ ਜਿਹੜੀ ਮਾਤਾ ਵਾ, ਉਹ ਕਹਿੰਦੀ ਆ ਕਿ ਮੈਂ ਉਸ ਮਹਿਲਾਂ ਨੂੰ ਕੀ ਕਰਨਾ ਵਾ, ਜਿੱਥੇ ਮੇਰਾ ਪੁੱਤ ਦਾ ਸੁੱਖ ਨਹੀਂ ਹੈਗਾ, ਤੇ ਮੈਨੂੰ ਪੁੱਤ ਤੂੰ ਜਾਣ ਵਾਸਤੇ ਨਾ ਕਹੀਂ, ਮੈਂ ਤੈਨੂੰ ਹੁਣ ਛੱਡ ਕੇ ਜਾਣਾ ਨਹੀਂ। ਤੇ ਪੂਰਨ ਭਗਤ ਆਪਣੀ ਮਾਤਾ ਦੇ ਨਾਲ ਬਾਗ ਵਿੱਚ ਰਹਿਣ ਲੱਗ ਪਿਆ, ਭਗਤੀ ਕਰਦਾ ਵਾ। ਤੇ ਰਾਜਾ ਸਲਵਾਨ ਜਿਹੜਾ ਵਾ, ਉਹ ਲੂਣਾ ਨੂੰ ਲੈ ਕੇ ਆਪਣੇ ਮਹਿਲਾਂ 'ਚ ਆ ਜਾਂਦਾ ਵਾ। ਤੇ ਫਿਰ ਉਹਨਾਂ ਦੇ ਘਰ ਬੇਟਾ ਹੁੰਦਾ, ਜਿਹਦਾ ਨਾਂ ਰਾਜਾ ਰਸਾਲੂ ਰੱਖਿਆ ਗਿਆ ਸੀ। ਸੰਤਾਂ ਮਹਾਂਪੁਰਖਾਂ ਦੀਆਂ ਕਹਾਣੀਆਂ ਸੁਣਨ ਦਾ ਸਾਨੂੰ ਤਾਂ ਫਾਇਦਾ ਵਾ ਕਿ ਅਸੀਂ ਉਹਨਾਂ ਦੇ ਉੱਤੇ ਚੱਲੀਏ। ਹਾਂਜੀ, ਜੋ ਕਹਿੰਦੇ ਆ, ਉਹਨਾਂ ਦੀ ਆਪਣੀ ਕਮਾਈ ਹੁੰਦੀ ਆ, ਆਪਣੀ ਕਮਾਈ ਦੇ ਵਿੱਚ ਉਹਨਾਂ ਨੇ ਸਾਡੇ ਵਾਸਤੇ ਇਹ ਕੀਮਤੀ ਬਚਨ ਜਿਹੜੇ ਸਾਨੂੰ ਸੁਣਾਉਂਦੇ ਆ ਆਪਣੀ ਕਮਾਈ ਦੇ ਵਿੱਚ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਸੁਣੀਏ ਤੇ ਉਹਨਾਂ ਤੇ ਅਮਲ ਕਰੀਏ। ਹਾਂਜੀ, ਇੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ ਤੇ ਜਾਤ ਕਿਸੇ ਪੁੱਛਣੀ ਨਹੀਂ, ਭਾਵੇਂ ਕੋਈ ਵੱਡਾ ਤੇ ਭਾਵੇਂ ਕੋਈ ਛੋਟਾ ਵਾ। ਬਗੈਰ ਬੰਦਗੀ ਤੋਂ ਕਿਸੇ ਦਾ ਉਧਾਰ ਨਹੀਂ ਹੋਣਾ, ਭਾਵੇਂ ਕੋਈ ਰਾਜਾ ਵਾ ਤੇ ਭਾਵੇਂ ਇੱਕ ਆਮ ਪਰਜਾ ਹੈਗੀ ਆ। ਜਿੰਨੇ ਵੀ ਮਹਾਂਪੁਰਖ ਹੋਏ ਆ ਪਿੱਛੇ, ਉਹਨਾਂ ਨੇ ਜੋ ਵੀ ਉਹਨਾਂ ਨੂੰ ਜਾਪਿਆ ਵਾ, ਹਾਂਜੀ, ਜਿਸ ਤਰ੍ਹਾਂ ਉਹਨਾਂ ਦੇ ਮਾਲਕ ਨੇ ਉਹਨਾਂ ਨੂੰ ਦਇਆ ਉਹਨਾਂ ਤੇ ਕੀਤੀ ਆ, ਜਿੱਦਾਂ ਉਹਨਾਂ ਨੇ ਹੱਡੀਆਂ ਢੇਰ ਕੀਤੀਆਂ, ਉਹ ਆਪਣੀ ਬਾਣੀ ਵਿੱਚ ਦੱਸ ਦਿੰਦੇ ਆ। ਇਹ ਸਾਖੀ ਜਿਹੜੀ ਆ, ਇਹ ਕਾਲੀਦਾਸ ਜੀ ਦੀ ਲਿਖੀ ਹੋਈ ਆ, ਉਰਦੂ ਦੀ ਭਾਸ਼ਾ ਦੇ ਵਿੱਚ ਸੀ। ਤੇ ਜਿਨ੍ਹਾਂ ਨੇ ਵੀ ਉਰਦੂ ਪੜ੍ਹਿਆ ਹੋਊਗਾ, ਉਹਨਾਂ ਨੂੰ ਇਹ ਸਾਖੀਆਂ ਦਾ ਪਤਾ ਵਾ ਕਿ ਪੂਰਨ ਭਗਤ ਦੀਆਂ ਸਾਖੀਆਂ ਕਿੱਡੀਆਂ ਵਧੀਆ ਵਾ, ਕਿੱਡੀਆਂ ਪਿਆਰੀਆਂ ਵਾ, ਉਹਨਾਂ ਨੇ ਕਿੱਦਾਂ ਮਿਹਨਤ ਕੀਤੀ ਸੀ ਤੇ ਕਿੱਦਾਂ ਉਹਨਾਂ ਨੇ ਮਾਲਕ ਨੂੰ ਪਾਇਆ। ਹਾਂਜੀ, ਇੱਕ ਬੰਦੇ ਨੂੰ ਕੱਟਿਆ ਹੋਵੇ ਤੇ ਉਹ ਬਾਰਾਂ ਸਾਲ ਖੂਹ ਦੇ ਵਿੱਚ ਰਹੇ ਤੇ ਉੱਦਾਂ ਹੀ ਲੂੰ ਕੰਡੇ ਖੜੇ ਹੋ ਜਾਂਦੇ ਆ। ਕਿਸੇ ਦੇ ਹੱਥ ਨੂੰ ਕਿਤੇ ਸੱਟ ਲੱਗੀ ਹੋਵੇ, ਪੈਰ ਨੂੰ ਚੀਰ ਆਇਆ ਹੋਵੇ ਤੇ ਇਹੀ ਦਵਾਈਆਂ ਦਿੰਦੇ, ਤੁਰ ਨਹੀਂ ਸਕਦੇ, ਉਹਦਾ ਉਸ ਵੇਲੇ ਕੀ ਹਾਲ ਹੋਇਆ ਉਹ ਕਿ ਜਿਹਦੇ ਹੱਥ ਵੀ ਕੱਟੇ ਗਏ ਤੇ ਪੈਰ ਵੀ ਕੱਟੇ ਗਏ ਤੇ ਭੁੱਖਾ ਭਾਣਾ ਖੂਹ ਦੇ ਵਿੱਚ ਰਿਹਾ। ਹਾਂਜੀ, ਤੇ ਕਿੱਡੀ ਔਖੀ ਉਹਨੇ ਭਗਤੀ ਕੀਤੀ ਹੋਊ। ਬਾਰਾਂ ਸਾਲ ਉਹਨੇ ਭੋਰੇ 'ਚ ਭਗਤੀ ਕੀਤੀ ਤੇ ਬਾਰਾਂ ਸਾਲ ਹੀ ਖੂਹ 'ਚ ਕੀਤੀ, ਚੌਵੀ ਸਾਲ ਭਗਤੀ ਕੀਤੀ। ਹਾਂਜੀ, ਤੇ ਇੱਕ ਨੇਕ ਪੁਰਸ਼ ਬਣ ਕੇ ਨਿਕਲਿਆ ਭੋਰੇ ਦੇ ਵਿੱਚੋਂ, ਜਿੱਦਾਂ ਦਾ ਵੀ। ਹਾਂਜੀ, ਉਹਨੇ ਬੰਦਗੀ ਕੀਤੀ, ਜਿੱਦਾਂ ਵੀ ਕੀਤੀ ਉਹਨੇ ਉਹਨੇ ਪੂਰੀ ਦੀਨਤਾ ਗਰੀਬੀ ਨਾਲ ਕੀਤੀ। ਤੇ ਗੁਰੂ ਗੋਰਖਨਾਥ ਨੇ ਹੋਰ ਕਿਰਪਾ ਕੀਤੀ ਕਿ ਉਹਨੂੰ ਬਾਹਰ ਕਢਵਾ ਕੇ ਤੇ ਉਹਦੇ ਹੱਥ ਪੈਰ ਜਿਹੜੇ ਉਹਨੂੰ ਉਹਨਾਂ ਵਾਪਸ ਕੀਤੇ, ਕਿਉਂਕਿ ਇਹ ਜਤੀ ਸਤੀ ਮਹਾਤਮਾ ਹੀ ਕਰ ਸਕਦੇ ਆ, ਦੂਜੇ ਦੇ ਪਾਸ ਇਹ ਸ਼ਕਤੀ ਨਹੀਂ ਹੁੰਦੀ। ਜਿਨ੍ਹਾਂ ਨੇ ਕਮਾਈ ਕੀਤੀ, ਆਪਣੇ ਸਤਿਗੁਰ ਨੂੰ ਖੁਸ਼ ਕਰ ਲਿਆ, ਉਹ ਇੱਦਾਂ ਕਰ ਸਕਦੇ। ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।